ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਮਿਸ਼ਨ ਹਸਪੀਟਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜੋ ਕ੍ਰਿਸਮਸ ਡੇ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ।
ਮੈਂ ਉਸ ਦੇ ਸੰਬੰਧ ਵਿੱਚ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ। ਕਾਸ਼ ਕਿ ਇਹ ਵੱਡਾ ਦਿਨ ਤੇ ਆਉਣ ਵਾਲਾ ਨਵਾਂ ਸਾਲ ਜਿਹੜਾ ਸਾਰਿਆਂ ਲਈ ਬਹੁਤ ਸਾਰੀਆਂ ਬਰਕਤਾਂ, ਬਹੁਤ ਸਾਰੀਆਂ ਖੁਸ਼ੀਆਂ, ਬਹੁਤ ਸਾਰਾ ਪਿਆਰ, ਬਹੁਤ ਸਾਰੀ ਸ਼ਾਂਤੀ, ਬਹੁਤ ਸਾਰੀਆਂ ਨੌਕਰੀਆਂ ਲੈ ਕੇ ਆਵੇ, ਬਹੁਤ ਸਾਰੀਆਂ ਭਰਪੂਰੀਆਂ ਲੈ ਕੇ ਆਵੇ ਔਰ ਸਾਡਾ ਦੇਸ਼, ਸਾਡਾ ਪੰਜਾਬ ਜਿਹੜਾ ਉਹ ਖੁਸ਼ਹਾਲ ਰਹੇ, ਸਾਡੀਆਂ ਪ੍ਰਾਰਥਨਾਵਾਂ ਹੈ। ਮਿਸ਼ਨ ਹਸਪਤਾਲ ਦੇ ਵਿੱਚ ਬਹੁਤ ਸਾਰੀ ਬਹਾਲੀ ਆਵੇ, ਜਿਸ ਜਿਵੇਂ ਕਿ ਇਹ ਤੁਸੀਂ ਜਾਣਦੇ ਹੋ ਕਿ ਚੈਰੀਟੇਬਲ ਹਸਪੀਟਲ ਹੈ ਔਰ ਸਾਰੇ ਜਿਹੜੇ ਗਰੀਬ ਅ, ਮਰੀਜ਼ ਹੁੰਦੇ ਨੇ, ਉਹ ਇਸ ਜਗ੍ਹਾ ਵਿੱਚ ਆ ਕੇ ਇਲਾਜ ਕਰਾਉਂਦੇ ਨੇ ਘੱਟ ਰੇਟਾਂ ਦੇ ਵਿੱਚ। ਕਈ ਤਾਂ ਅਜਿਹੇ ਵੀ ਮਰੀਜ਼ ਹੁੰਦੇ ਨੇ ਜਿਹੜੇ ਕਿ ਉਹ ਪੈਸਾ ਵੀ ਨਹੀਂ ਦੇ ਸਕ, ਉਹਨਾਂ ਨੂੰ ਅਸੀਂ ਪੰਜਾਹ ਪਰਸੈਂਟ ਜਾਂ ਫੁੱਲ ਚੈਰਿਟੀ ਵੀ ਕਰਕੇ ਉਹਨਾਂ ਦਾ ਇਲਾਜ ਕਰਦੇ ਨੇ। ਅ, ਇਹ ਜਿਹੜਾ ਕ੍ਰਿਸਮਸ ਡੇ ਹੁੰਦਾ ਹੈ, ਯਿਸੂ ਮਸੀਹ ਦੇ ਜਨਮ ਦਿਨ ਨੂੰ ਦਰਸਾਉਂਦਾ ਹੈ ਔਰ ਯਿਸੂ ਮਸੀਹ ਇੱਕ ਉਹ ਉਧਾਰਕਰਤਾ ਹੈ ਜੋ ਸਾਰੀ ਦੁਨੀਆ ਦੇ ਵਿੱਚ ਆਇਆ ਔਰ ਉਹਨਾਂ ਦਾ ਕਲਾਮ ਕਹਿੰਦਾ ਹੈ ਕਿ ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦਾ, ਉਹ ਕਦੇ ਵੀ ਨਾਸ਼ ਨਹੀਂ ਹੋਏਗਾ, ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਏਗਾ। ਇਹ ਸਾਡਾ ਈਮਾਨ ਹੈ, ਸਾਡਾ ਭਰੋਸਾ ਹੈ ਕਿ ਜੋ ਪਰਮੇਸ਼ਰ ਦੇ ਬਾਣੀ ਦੇ ਵਿੱਚ ਲਿਖਿਆ ਗਿਆ ਬਿਲਕੁਲ ਸੱਚ ਹੈ। ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ ਇਸੇ ਤਰੀਕੇ ਦੇ ਨਾਲ ਸਾਨੂੰ ਸਾਰਿਆਂ ਨੂੰ ਇੱਕ ਦੂਸਰੇ ਦੇ ਨਾਲ ਜੋੜੇ ਰੱਖੇ। ਅਸੀਂ ਹਰ ਇੱਕ ਭੈਣ ਭਰਾ, ਹਰ ਇੱਕ ਮਜ਼ਹਬ ਦੇ ਨਾਲ ਇੱਕ ਹੋਈਏ, ਇੱਕ ਸਾਡੀ ਆਵਾਜ਼ ਹੋਈਏ। ਮੈਂ ਧੰਨਵਾਦ ਕਰਦਾ ਹਾਂ ਸਾਡੇ ਨਿਊਜ਼ ਵਾਸਤੇ, ਰੋਜ਼ਾਨਾ ਨਿਊਜ਼ ਵਾਸਤੇ, ਨਾਓ ਨਿਊਜ਼ ਵਾਸਤੇ ਵੀ ਧੰਨਵਾਦ ਕਰਦਾ ਹਾਂ ਜੋ ਹਰ ਸਾਲ ਸਾਡੀ ਕਵਰੇਜ ਕਰਦੇ ਨੇ। ਪਰਮਾਤਮਾ ਇਹਨਾਂ ਦੀ ਵੀ ਮਿਨਿਸਟਰੀ ਵਿੱਚ ਚੜ੍ਹਦੀ ਕਲਾ ਰੱਖੇ ਔਰ ਇਹਨਾਂ ਨੂੰ ਬਰਕਤ ਦੇਵੇ। ਆਏ ਹੋਏ ਭਰਾਵਾਂ ਦਾ ਵੀ ਮੈਂ ਧੰਨਵਾਦ ਕਰਦਾ, ਹਰ ਇੱਕ ਜੋ ਮੀਡੀਆ ਇਸ ਜਗ੍ਹਾ ਵਿੱਚ ਆਈ ਉਸ ਦਾ ਵੀ ਧੰਨਵਾਦ ਕਰਦਾ ਹਾਂ। May God bless you. Thank you very much. Merry Christmas and Happy New Year.
ਹਾਂਜੀ ਸਰ, ਇੱਕ ਜੋ ਆਪਣੇ ਪੰਜਾਬ 'ਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਜੋ ਹੈ, ਉਹ ਨਸ਼ਿਆਂ ਦੇ ਵਿੱਚ ਜੋ ਦਿਨੋਂ ਦਿਨ ਹੀ ਵੱਧਦੀ ਜਾਂਦੀ ਹੈ, ਗ੍ਰਸਤੀ ਜਾਂਦੀ ਆ, ਉਹਦੇ ਵਾਸਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਇਸ ਸ਼ੁਭ ਦਿਹਾੜੇ ਤੇ?
ਨਸ਼ਾ ਇੱਕ ਗੰਭੀਰ ਮਸਲਾ ਹੈ। ਮੈਂ ਨਹੀਂ ਕਹਿ ਸਕਦਾ ਕਿ ਇਹ ਬਿਲਕੁਲ ਹੀ ਬੰਦ ਹੋ ਸਕਦਾ ਹੈ। ਇਸ ਦੇ ਇਲਾਵਾ ਮੈਂ ਇਹ ਕਹਾਂ ਸਕਦੇ ਹਾਂ ਕਿ ਇਸ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ, ਅਸੀਂ ਇਸ ਨੂੰ ਘਟਾ ਸਕਦੇ ਹਾਂ। ਜੇ ਅਸੀਂ ਕਹੀਏ ਇਸ ਨੂੰ ਬਿਲਕੁਲ ਬੰਦ ਕਰ ਦਈਏ ਤੇ ਬੰਦ ਨਹੀਂ ਹੋ ਸਕਦਾ। ਨੌਜਵਾਨਾਂ ਨੂੰ ਮੈਂ ਇਹ ਕਹਾਂਗਾ ਕਿ ਭਾਈਓ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਵੀ ਛੱਡ ਦਿਓ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਵੀ ਤੁਸੀਂ ਲੁੱਟੇ ਗਏ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਵੀ ਤੁਹਾਡਾ ਲੋਕ ਤਮਾਸ਼ਾ ਬਣਾਉਂਦੇ ਨੇ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਵੀ ਲੋਕ ਤੁਹਾਡੇ ਪਿੱਠ ਪਿੱਛੇ ਮਜ਼ਾਕ ਕਰਦੇ ਨੇ। ਤੁਹਾਨੂੰ ਆਪ ਹੀ ਹੋਸ਼ ਵਿੱਚ ਆਉਣਾ ਪੈਣਾ ਹੈ, ਤੁਸੀਂ ਆਪ ਹੀ ਸਮਝ ਸੰਭਾਲਣੀ ਹੈ। ਇਹ ਇਹ ਨਾ ਸੋਚੋ ਕਿ ਤੁਸੀਂ ਨਸ਼ੇ ਦੇ ਵਿੱਚ ਜਕੜੇ ਗਏ ਹੋ ਤਾਂ ਤੁਸੀਂ ਛੁੱਟ ਨਹੀਂ ਸਕਦੇ।
ਬਹੁਤ ਬਹੁਤ ਸਾਰੇ ਅਜਿਹੇ ਲੋਕ ਹੋਏ ਨੇ, ਅਜਿਹੇ ਨੌਜਵਾਨ, ਅਜਿਹੇ ਬੱਚੇ, ਅਜਿਹੇ ਬਜ਼ੁਰਗ ਨੇ ਜਿਨ੍ਹਾਂ ਨੇ ਸੰਘਰਸ਼ ਕੀਤਾ, ਜਿਨ੍ਹਾਂ ਨੇ ਯੁੱਧ ਲੜਿਆ ਤੇ ਆਪਣੇ ਨਸ਼ਿਆਂ ਤੋਂ ਆਜ਼ਾਦੀ ਪਾਈ ਆ। ਇਹ ਬੜੀ ਵੱਡੀ ਗੁਲਾਮੀ ਆ। ਇਸ ਦੇ ਸੰਗਲ ਦੀਆਂ ਬੇੜੀਆਂ ਨੂੰ ਤੁਹਾਨੂੰ ਆਪ ਹੀ ਤੋੜਨਾ ਪੈਣਾ ਹੈ, ਕਿਸੇ ਨੇ ਨਹੀਂ ਖੋਲਣਾ। ਸਾਡੇ ਸ਼ਬਦ ਨੇ, ਸਾਡੀਆਂ ਪ੍ਰਾਰਥਨਾਵਾਂ ਨੇ ਕਿ ਤੁਸੀਂ ਪਰਮਾਤਮਾ ਤੁਹਾਨੂੰ ਹਿੰਮਤ ਦੇਵੇ, ਬਲ ਦੇਵੇ, ਤੁਹਾਡੀ ਸੋਚ ਨੂੰ ਵਧਾਵੇ, ਤਾਂ ਜੋ ਇਸ ਗੁਲਾਮੀ ਦੇ ਸੰਗਲ ਤੋਂ ਤੁਸੀਂ ਆਜ਼ਾਦ ਹੋ ਜੇ ਤੇ ਸਾਡੇ ਵਿੱਚ ਤੁਹਾਡੇ ਵਿੱਚ ਕੋਈ ਫਰਕ ਨਾ ਰਵੇ। ਤੁਸੀਂ ਵੀ ਸਾਡੇ ਭਰਾ ਹੋ, ਅਸੀਂ ਵੀ ਤੁਹਾਡੇ ਭਰਾ ਹਾਂ। ਖੁਦਾ ਹਰ ਇੱਕ ਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਆਮੀਨ।
ਸਰ, ਅੱਜ ਜੋ ਵੱਡੇ ਦਿਨ ਤੇ ਅਹ, ਮਿਸ਼ਨ ਹਸਪੀਟਲ ਦੇ ਵਿੱਚ ਜੋ ਸਮਾਗਮ ਹੋਇਆ ਹੈ, ਉਸ ਦੇ ਸੰਬੰਧ ਵਿੱਚ ਅੱਜ ਵੱਖ-ਵੱਖ ਤਰ੍ਹਾਂ ਦੇ ਸਟਾਲ ਲੱਗੇ ਆ।
ਚੱਲ ਇੱਧਰ ਆ, ਖਾ ਖੂ ਲੈ ਕੁਝ।
ਤੁਸੀਂ ਵੀ ਆਪਣਾ ਇੱਕ ਸਟਾਲ ਲਗਾਇਆ, ਉਹਦੇ ਬਾਰੇ ਅਹ, ਸਾਰੀ ਜਾਣਕਾਰੀ ਦਿਓ।
ਸਰ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ Merry Christmas and Happy New Year। ਸਾਡਾ ਜਿਹੜਾ ਸਟਾਲ ਲੱਗਾ ਵਾ, ਇਹ ਲੱਗਾ ਸਮੋਕਿੰਗ ਬਿਸਕੁਟ ਦਾ, ਜਿਹਦੇ ਵਿੱਚ ਮੈਂ ਜੀਐਨਐਮ ਥਰਡ ਈਅਰ ਦਾ ਤੇ ਪੀਟੀਐਸ ਵਿੱਚੋਂ ਕੇਸ਼ਵ ਤੇ ਜੀਐਨਐਮ ਫਸਟ ਈਅਰ ਚੋਂ ਮਨੀਸ਼ ਤੇ ਕੁਛ ਸਾਡੇ ਆਊਟਸਾਈਡਰ ਭਰਾ ਸਾਡੇ, ਤੇ ਆਪਾਂ ਸਾਰਿਆਂ ਨੇ ਆਰਗੇਨਾਈਜ਼ ਕੀਤਾ ਹੈਗਾ ਤੇ ਇੰਜੋਏ ਕੀਤਾ ਸਾਰਿਆਂ ਨੇ। ਤੇ ਬਾਕੀ ਸਟਾਲ ਲੱਗੇ ਇਸ ਕਿਸਮ ਦੇ ਵਿੱਚ ਵਿੱਚ ਤੇ ਅੱਜ ਫੂਡ ਫੈਸਟ ਦੇ ਕਰਕੇ ਜਿਹੜਾ ਸਾਰਾ ਇਹ ਸਿਸਟਮ ਕੀਤਾ ਗਿਆ ਸੀ ਸਾਡੇ ਸਾਰਿਆਂ ਵੱਲੋਂ, ਤੇ ਬਹੁਤ ਵਧੀਆ ਸਾਰੇ ਇੰਜੋਏ ਕੀਤਾ ਜੀ।
ਸਰ, ਇਹ ਫ੍ਰੀ ਆਫ ਕਾਸਟ ਆ ਜਾਂ ਇਹਦੇ ਕੋਈ ਚਾਰਜ ਹੈ?
ਸਰ, ਇਹਦੀ ਕੋਸਟ ਹੈਗੀ ਵੀਹ ਰੁਪਏ, ਫ੍ਰੀ ਆਫ ਕੋਸਟ ਨਹੀਂ ਹੈਗੀ, ਵੀਹ ਰੁਪਏ ਸੀ ਸਰ ਵਨ ਇੱਕ ਬਿਸਕੁਟ ਦਾ। ਹਾਂਜੀ, Okay ਜੀ।
ਠੀਕ ਹੈ ਸਰ, thank you.